ਤੁਹਾਡਾ ਸਾਰਿਆਂ ਦਾ I T electrician Sangrur channel ਤੇ ਬਹੁਤ ਬਹੁਤ ਸਵਾਗਤ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਸਾਥੀ ਇਸ ਚੈਨਲ ਦੇ ਨਵੇਂ ਹਨ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਦਿੱਤਾ ਗਿਆ ਬੈਲ ਆਈਕਨ ਪ੍ਰੈਸ ਕਰ ਲੈਣ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਸੋ ਅੱਜ ਆਪਾਂ ਆਪਣਾ ਜੋ ਬੈਚ ਸੀਗਾ ਆਨਲਾਈਨ, ਆਪਾਂ ਉਹਦੀ ਅੱਜ ਸਟਾਰਟਿੰਗ ਸ਼ੁਰੂਆਤ ਹੈਗੀ, ਠੀਕ ਹੈ। ਅੱਜ ਪਹਿਲੀ ਕਲਾਸ ਤੋਂ ਆਪਾਂ ਸਟਾਰਟ ਕਰ ਰਹੇ ਹਾਂ। ਸੋ ਅੱਪਰੇਂਟਿਸਸ਼ਿਪ ਦੇ ਰਿਗਾਰਡਿੰਗ ਆਪਣਾ ਇਹ ਬੈਚ ਹੈਗਾ, ਬਟ ਜੇ ਕਿਸੇ ਨੇ ਏ ਐਲ ਐਮ, ਠੀਕ ਹੈ, ਜੇ ਕੋਈ ਏ ਐਲ ਐਮ ਜਾਂ ਲਾਈਨਮੈਨ, ਠੀਕ ਹੈ, ਜਾਂ ਏ ਐਸ ਐਸ ਏ ਦੀ ਪ੍ਰੀਪਰੇਸ਼ਨ ਕਰਨਾ ਚਾਹੁੰਦਾ ਹੈ ਕੋਈ ਵੀ ਸਟੂਡੈਂਟ, ਤਾਂ ਉਹ ਇਹ ਬੈਚ ਨੂੰ ਲੈ ਕੇ, ਠੀਕ ਹੈ, ਆਪਣਾ ਜਿਹੜਾ ਸੁਪਨਾ ਉਹ ਸਾਕਾਰ ਤੁਸੀਂ ਕਰ ਸਕਦੇ ਹੋਗੇ। ਸੋ ਇਹ ਬੈਚ ਹੈ ਜਿਹੜਾ ਅੱਪਰੇਂਟਿਸਸ਼ਿਪ ਦੇ ਲਈ ਤਾਂ ਸੌ ਪਰਸੈਂਟ ਹੈਗਾ ਹੀ ਹੈਗਾ, ਠੀਕ ਹੈ। ਇਹ ਨਾ ਸੋਚੇ ਕੋਈ ਬੱਚਾ ਵੀ ਅੱਪਰੇਂਟਿਸਸ਼ਿਪ ਨੂੰ ਕਵਰ ਕਰੂਗਾ ਜਾਂ ਨਹੀਂ ਕਰੂਗਾ। ਸੌ ਪਰਸੈਂਟ ਜਿਹੜਾ ਅੱਪਰੇਂਟਿਸਸ਼ਿਪ ਦੇ ਬੈਚ ਨੂੰ ਜਾਂ ਅੱਪਰੇਂਟਿਸਸ਼ਿਪ ਦਾ ਜਿਹੜਾ ਪੇਪਰ ਹੋਊਗਾ ਉਹਨੂੰ ਕਵਰ ਕਰੂਗਾ। ਤੁਸੀਂ ਜਿਹੜੇ ਪਿਛਲੇ ਬੱਚੇ ਨੇ ਲਿਆ ਸੀਗਾ ਆਪਣਾ ਕੋਰਸ, ਠੀਕ ਹੈ, ਉਸ ਉਹਨਾਂ ਤੋਂ ਪੁੱਛ ਸਕਦੇ ਹੋਗੇ, ਠੀਕ ਹੈ। ਅਤੇ ਆਪਣਾ ਇਹ ਅੱਜ ਦਾ ਜਿਹੜਾ ਬੈਚ ਹੈ ਉਹ ਸਟਾਰਟ ਹੈਗਾ, ਠੀਕ ਹੈ। ਤੁਹਾਨੂੰ ਉੱਪਰ ਸਕਰੀਨ 'ਤੇ, ਠੀਕ ਹੈ, ਸੋ ਨੰਬਰ ਦਿਖਾਈ ਦੇ ਰਿਹਾ ਹੈਗਾ ਚੁਰਾਨਵੇਂ ਛੇ ਚੌਂਤੀ ਪੈਂਹਠ ਅੱਠ ਚੁਤਾਲੀ, ਠੀਕ ਹੈ। ਇਹ ਨੰਬਰ 'ਤੇ ਤੁਸੀਂ ਕੋਈ ਐਪ ਦੇ ਰਿਗਾਰਡਿੰਗ ਕੁਛ ਵੀ ਪੁੱਛਣਾ ਹੈਗਾ, ਠੀਕ ਹੈ, ਕੋਈ ਵੀ ਕੋਰਸ ਦੇ ਰਿਗਾਰਡਿੰਗ ਕੋਈ ਗੱਲਬਾਤ ਪੁੱਛਣੀ ਹੈ ਤੁਸੀਂ ਨੇ, ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਨੇ ਜੀ, ਠੀਕ ਹੈ। ਵਧੀਆ ਮੌਕਾ ਹੈ ਤੁਹਾਡੇ ਲਈ, ਠੀਕ ਹੈ, ਕਿ ਤਿਆਰੀ ਕਰੋ, ਠੀਕ ਹੈ ਨਾ। ਸੋ ਆਪਾਂ ਜਿਹੜਾ ਅੱਜ ਦਾ ਆਪਣਾ ਪਹਿਲੀ ਕਲਾਸ ਹੈਗੀ, ਠੀਕ ਹੈ, Safety and Health ਦੀ, ਠੀਕ ਹੈ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸੁਰੱਖਿਆ ਅਤੇ ਸਿਹਤ ਕਹਿੰਦੇ ਹੈਗੇ, ਠੀਕ ਹੈ। Safety and Health ਨੂੰ ਆਪਾਂ ਸੁਰੱਖਿਆ ਅਤੇ ਸਿਹਤ ਕਹਿੰਦੇ ਹੈਗੇ, ਠੀਕ ਹੈ। ਆਪਾਂ ਨੋਰਮਲ ਆਪਾਂ ਸਟਾਰਟਿੰਗ ਤੋਂ ਚੱਲਣਾ ਹੈਗਾ, ਠੀਕ ਹੈ। ਕੁਛ ਕੁ ਬੱਚੇ ਸੋਚਦੇ ਹੋਣਗੇ ਕਿ ਬਿਲਕੁਲ ਹੈ ਨਾ ਨੋਰਮਲ ਹੈਗਾ, ਕਿਉਂਕਿ ਆਪਾਂ ਨੋਰਮਲ ਦੇ ਵਿੱਚੋਂ ਵੀ ਕਈ ਵਾਰ ਹੈ ਨਾ ਇੱਕ ਦੋ ਜਿਹੜੇ ਨੋਰਮਲ ਚੈਪਟਰ ਹੁੰਦੇ ਨੇਗੇ, ਜੇ ਉਹਨਾਂ ਦੇ ਵਿੱਚੋਂ ਇੱਕ ਦੋ ਦੋ ਕੁਐਸਚਨ ਵੀ ਆ ਗਏ, ਠੀਕ ਹੈ, ਤੁਹਾਨੂੰ ਤਾਂ ਦੋ ਕੁਐਸਚਨ ਹੈ ਜਿਹੜੀ ਤੁਹਾਡੀ ਉਹ ਜ਼ਿੰਦਗੀ ਦਾ ਬੇੜਾ ਜਿਹਾ ਪਾਰ ਕਰ ਸਕਦੇ ਨੇ, ਜਾਂ ਇੱਕ ਕੁਐਸਚਨ ਹੈਗਾ, ਠੀਕ ਹੈ, ਉਹ ਵੀ ਤੁਹਾਡੀ ਜ਼ਿੰਦਗੀ ਦਾ ਬੇੜਾ ਪਾਰ ਕਰ ਸਕਦੇ ਨੇ, ਠੀਕ ਹੈ। ਆਪਾਂ ਸਟਾਰਟਿੰਗ ਤੋਂ ਚੱਲਣਾ, ਸਟਾਰਟਅਪ ਲੈ ਕੇ ਚੱਲਣਾ, ਠੀਕ ਹੈ, ਪੁਆਇੰਟ ਟੂ ਪੁਆਇੰਟ ਚੱਲਣਾ ਹੈਗਾ, ਠੀਕ ਹੈ। ਜਿਵੇਂ ਆਪਣੀਆਂ ਪੌੜੀਆਂ ਚੜ੍ਹਦੇ ਆਪਾਂ, ਠੀਕ ਹੈ, ਉਸ ਮੁਤਾਬਕ ਆਪਾਂ ਨੇ ਹਰ ਚੈਪਟਰ ਨੂੰ ਅੱਗੇ ਵਧਣਾ ਹੈਗਾ, ਠੀਕ ਹੈ ਨਾ।
ਸੋ ਆਪਾਂ ਐਂਡ ਤੱਕ ਕਵਰ ਕਰਾਂਗੇ ਆਪਣਾ ਸਿਲੇਬਸ ਹੈ, ਠੀਕ ਹੈ। ਬਟ ਜੇ ਕੋਈ ਵੀ, ਠੀਕ ਹੈ, ਕਿਸੇ ਨੂੰ ਵੀ ਇਸ਼ੂ ਹੈਗਾ ਤਾਂ ਉਹ ਕਾਲ ਕਰ ਸਕਦੇ ਹੋਗੇ, ਪੁੱਛ ਸਕਦੇ ਹੋ, ਠੀਕ ਹੈ, ਕੋਰਸ ਦੇ ਸੰਬੰਧ ਦੇ ਵਿੱਚ, ਠੀਕ ਹੈ। ਆਪਣਾ ਜਿਹੜਾ ਅੱਜ ਦਾ ਇਹ ਔਨਲਾਈਨ ਕੋਰਸ ਹੈਗਾ ਉਹ ਸਟਾਰਟ ਹੋ ਚੁੱਕਿਆ ਹੈਗਾ। ਸੋ ਆਪਾਂ ਦੇਖਾਂਗੇ ਅੱਜ ਆਪਣਾ ਪਹਿਲਾ ਪੁਆਇੰਟ ਕੀ ਕਹਿੰਦਾ ਅੱਜ ਦੇ ਕੋਰਸ ਦਾ ਇਹਦੇ ਵਿੱਚ। ਚਲੋ, ਸਭ ਤੋਂ ਪਹਿਲਾਂ ਆਪਣਾ ਪਹਿਲਾ ਪੁਆਇੰਟ ਕੀ ਹੈਗਾ, ਠੀਕ ਹੈ। ਸੇਫਟੀ ਐਂਡ ਆਪਾਂ ਹੈਲਥ ਦੀ ਜਿਹੜੀ ਕਲਾਸ ਅੱਜ ਲਾ ਰਹੇ ਹਾਂ, ਠੀਕ ਹੈ, ਸੇਫਟੀ ਐਂਡ ਹੈਲਥ ਦੀ ਆਪਾਂ ਜਿਹੜੀ ਕਲਾਸ ਉਹ ਅੱਜ ਲਾ ਰਹੇ ਹਾਂਗੇ, ਠੀਕ ਹੈ। ਆਪਣਾ ਸਾਰਿਆਂ ਤੋਂ ਪਹਿਲਾ ਪੁਆਇੰਟ ਕੀ ਹੁੰਦਾ ਹੈਗਾ ਸੇਫਟੀ ਅਤੇ ਹੈਲਥ ਦੇ ਵਿੱਚ? ਕੰਮ ਨੂੰ ਕਹਿੰਦਾ ਸਹੀ ਤਰੀਕੇ ਨਾਲ ਅਤੇ ਕੰਟਰੋਲ ਕਰਨਾ, ਠੀਕ ਹੈ। ਜਿਹੜਾ ਆਪਾਂ ਕੋਈ ਵੀ ਕੰਮ ਕਰਨਾ ਹੈਗਾ ਉਹਨੂੰ ਸਹੀ ਤੇ ਸਹੀ ਤਰੀਕੇ ਨਾਲ ਕਰਨਾ ਅਤੇ ਕੰਟਰੋਲ ਕਰਨਾ, ਠੀਕ ਹੈ। ਬਿਲਕੁਲ ਨੋਰਮਲ ਪਹਿਲੇ ਜੋ ਮੈਂ ਤੁਹਾਨੂੰ ਪਹਿਲਾ ਭਾਗ ਪੜ੍ਹਾਊਂਗਾ, ਠੀਕ ਹੈ, ਉਹਦੇ ਵਿੱਚ ਬੇਸਿਕ ਚੀਜ਼ਾਂ ਆਉਣਗੀਆਂ, ਸ਼ੋਲਡਰਿੰਗ ਤੱਕ ਆਪਾਂ ਚੱਲ ਜਾਂਗੇ, ਠੀਕ ਹੈ। ਆਪਾਂ ਸੇਫਟੀ ਐਂਡ ਹੈਲਥ ਪਹਿਲੇ ਭਾਗ ਦੇ ਵਿੱਚ ਕਵਰ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ 'ਚੋਂ ਆਪਾਂ ਟੂਲਸ ਦੇ ਬਾਰੇ ਪੜ੍ਹਾਂਗੇ, ਠੀਕ ਹੈ। ਫਿਰ ਆਪਾਂ ਸਿੰਬਲ ਪੜ੍ਹਾਂਗੇ, ਸਿੰਬਲ ਤੋਂ ਬਾਅਦ 'ਚੋਂ ਆਪਾਂ ਕੇਬਲਾਂ ਬਾਰੇ ਪੜ੍ਹਾਂਗੇ, ਠੀਕ ਹੈ, ਸ਼ੋਲਡਰਿੰਗ ਬਾਰੇ ਪੜ੍ਹਾਂਗੇ ਅਤੇ ਕੁਛ ਕੁ ਥੋੜ੍ਹੇ ਬਹੁਤ ਇੱਕ ਚੈਪਟਰ ਹੋਰ ਹੋਣਗੇ ਇਹਦੇ ਵਿੱਚ, ਠੀਕ ਹੈ। ਅੰਡਰਗਰਾਊਂਡ ਕੇਬਲ ਹੋ ਗਿਆ ਜਿਵੇਂ, ਓਕੇ, ਉਹਦੇ ਬਾਰੇ ਆਪਾਂ ਪੜ੍ਹਾਂਗੇ ਇਸ ਦੇ ਪਹਿਲੇ ਭਾਗ ਦੇ ਵਿੱਚ, ਠੀਕ ਹੈ। ਫਿਰ ਆਪਾਂ ਨੈਕਸਟ ਆਪ ਦੂਸਰਾ ਲੈਵਲ ਭਾਗ ਹੈ ਜਿਹੜਾ ਉਹ ਸਟਾਰਟ ਕਰ ਦਾਂਗੇ, ਠੀਕ ਹੈ। ਸੋ ਇਸ ਤਰ੍ਹਾਂ ਆਪਾਂ ਪੌੜੀਆਂ ਵਾਈਜ਼ ਪੌੜੀਆਂ ਚੜ੍ਹਦੇ ਜਾਵਾਂਗੇ, ਠੀਕ ਹੈ ਨਾ। ਇਹ ਵੈਸੇ ਜਿਹੜਾ ਪਹਿਲਾ ਭਾਗ ਹੋਊਗਾ ਬਿਲਕੁਲ ਈਜੀ ਹੋਊਗਾ, ਠੀਕ ਹੈ। ਤੁਸੀਂ ਦੋ ਵਾਰ ਇਹਨੂੰ ਪੜ੍ਹੋਗੇ ਹੈ ਨਾ ਤਾਂ ਉਹ ਤੁਹਾਨੂੰ ਮਾਈਂਡ ਦੇ ਵਿੱਚ ਆ ਜਾਏਗਾ, ਠੀਕ ਹੈ। ਸਾਰੀਆਂ ਗੱਲਾਂ ਦੋ ਵਾਰੀ ਤੁਸੀਂ ਤਿੰਨ ਵਾਰੀ ਪੜ੍ਹੋਗੇ ਨਾ, ਰਿਵਾਈਜ਼ ਕਰੋਗੇ ਇਹਨੂੰ, ਤਾਂ ਉਹ ਤੁਹਾਨੂੰ ਜਿਹੜਾ ਉਹ ਕਵਰ ਹੋ ਜਾਊਗਾ ਤੁਹਾਡਾ, ਠੀਕ ਹੈ। ਈਜੀ ਗੱਲਾਂ ਨਹੀਂ ਹੈ, ਸੌਖੇ ਨਹੀਂ ਹੈ, ਕੋਈ ਵੀ ਚੀਜ਼ ਇਹਦੇ ਵਿੱਚ ਔਖੀ ਨਹੀਂ ਹੈਗੀ, ਠੀਕ ਹੈ। ਚਲੋ, ਉਸ ਤੋਂ ਬਾਅਦ ਚੋਂ ਅਗਲਾ ਪੁਆਇੰਟ ਆਪਣਾ ਕੀ ਹੈਗੀ? ਸੁਰੱਖਿਆ ਸੰਬੰਧੀ ਨਿਯਮਾਂ ਦੀ ਜਾਣਕਾਰੀ, ਠੀਕ ਹੈ। ਸੁਰੱਖਿਆ ਸੰਬੰਧੀ ਨਿਯਮਾਂ ਦੀ ਜਾਣਕਾਰੀ ਹੋਣਾ, ਠੀਕ ਹੈ। ਸੁਰੱਖਿਆ ਸੰਬੰਧੀ ਨਿਯਮਾਂ ਦੀ ਜਾਣਕਾਰੀ ਹੋਣ ਦਾ ਮਤਲਬ ਕੀ ਹੈਗਾ ਵੀ ਇਹ ਤੁਹਾਡੇ ਕੋਲੇ ਭਾਈ ਹਾਈ ਵੋਲਟੇਜ ਹੈ ਕਿ ਲੋ ਵੋਲਟੇਜ ਹੈਗਾ, ਠੀਕ ਹੈ। ਸੁਰੱਖਿਆ ਸੰਬੰਧੀ ਨਿਯਮਾਂ ਦੀ ਨਿਯਮ ਕਿਹੜੇ ਹੁੰਦੇ ਨੇ? ਜਿਵੇਂ ਕੋਈ ਹਾਈ ਵੋਲਟੇਜ ਹੋ ਗਿਆ, ਤੁਹਾਨੂੰ ਪਤਾ ਹੈਗਾ ਕਿ ਨਹੀਂ ਹੈਗਾ। ਲੋ ਵੋਲਟੇਜ ਹੈ, ਤੁਹਾਨੂੰ ਪਤਾ ਹੈਗਾ ਵੀ ਇਹ ਲੋ ਵੋਲਟੇਜ ਹੈ ਕਿ ਲੋ ਨਹੀਂ ਹੈਗੀ, ਠੀਕ ਹੈ। ਜੇ ਤੁਸੀਂ ਹਾਈ ਵੋਲਟੇਜ ਨੂੰ ਲੋ ਵੋਲਟੇਜ ਕਹਿੰਦੇ ਹੋ ਜਾਂ ਲੋ ਵੋਲਟੇਜ ਨੂੰ ਤੁਸੀਂ ਹਾਈ ਵੋਲਟੇਜ ਕਹਿੰਦੇ ਹੋ, ਤਾਂ ਉਹ ਤੁਹਾਡੇ ਕੋਲੇ ਜਿਹੜਾ ਨਿਯਮਾਂ ਦੀ ਜਾਣਕਾਰੀ ਉਹ ਨਹੀਂ ਹੈਗੀ, ਠੀਕ ਹੈ। ਸੁਰੱਖਿਆ ਸੰਬੰਧੀ ਨਿਯਮਾਂ ਦੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੁੰਦੀ ਹੈ, ਓਕੇ। ਚਲੋ, ਉਸ ਤੋਂ ਬਾਅਦ ਚੋਂ ਅਗਲਾ ਪੁਆਇੰਟ ਤੁਹਾਡੇ ਕੋਲ ਕੀ ਹੈਗਾ? ਕਹਿੰਦਾ ਸਵੀਕਾਰ ਸਵੀਕਾਰਤ ਕਾਰਜ ਵਿਧੀ ਨੂੰ ਵਿਵਹਾਰਕ ਲਿਆਉਣ ਦਾ ਗਿਆਨ ਹੋਣਾ ਚਾਹੀਦਾ ਹੈਗਾ, ਠੀਕ ਹੈ। ਸਵੀਕਾਰਤ ਦਾ ਮਤਲਬ ਕੀ ਹੈਗਾ? ਜਿਹੜੀ ਤੁਸੀਂ ਨੇ ਚੀਜ਼ ਸਵੀਕਾਰ ਲਈ, ਠੀਕ ਹੈ, ਜਿਹੜੀ ਚੀਜ਼ ਤੁਸੀਂ ਨੇ ਸਵੀਕਾਰ ਲਈ ਉਹਨੂੰ ਸਵੀਕਾਰਤ ਕਾਰਜ ਵਿਧੀ ਹੈ, ਠੀਕ ਹੈ। ਜਾਂ ਤੁਸੀਂ ਨੇ ਕੁਛ ਵੀ ਮੰਨ ਲਓ ਕੋਈ ਫਿਊਜ਼ ਲਾਉਣਾ ਹੈ ਨਾ, ਜਾਂ ਕੋਈ ਕਿਸੇ ਵੀ ਚੀਜ਼ ਦੀ ਰਿਪੇਅਰ ਕਰਨੀ, ਤੁਸੀਂ ਕਹਿ ਦੋਗੇ ਵੀ ਹਾਂ ਮੈਂ ਕਰ ਸਕਦਾ ਹਾਂ ਰਿਪੇਅਰ, ਓਕੇ। ਉਸ ਨੂੰ ਵਿਵਹਾਰਿਕ, ਵਿਵਹਾਰਿਕ ਦਾ ਮਤਲਬ ਕੀ ਹੈਗਾ? ਆਪਣੇ ਵਿਵਹਾਰ ਦੇ ਜਿਹੜਾ ਤੁਸੀਂ ਰੂਟੀਨ ਦੇ ਵਿੱਚ ਕੰਮ ਕਰਦੇ ਹੋਗੇ ਉਹਦੇ ਵਿੱਚ ਲਿਆਉਣ ਦਾ ਗਿਆਨ ਹੋਣਾ ਚਾਹੀਦਾ ਹੈਗਾ, ਠੀਕ ਹੈ। ਜਿਹੜੀ ਤੁਸੀਂ ਨੇ ਕੋਈ ਜੋਬ ਬਣਾਉਣੀ ਹੈ ਜਾਂ ਕੋਈ ਕੁਛ ਵੀ ਕਰਨਾ, ਕਿਸੇ ਫਿਟਿੰਗ ਕਰਨੀ ਹੈ, ਕੰਮ ਕਰਨਾ ਹੈਗਾ, ਠੀਕ ਹੈ, ਉਹਨੂੰ ਵਿਵਹਾਰਿਕ ਰੂਪ ਦੇ ਵਿੱਚ ਉਹਨੂੰ ਇੰਸਟਾਲ ਕਰਨ ਦੇ ਲਈ, ਠੀਕ ਹੈ, ਇੰਸਟਾਲ ਕਰਨ ਇੰਸਟਾਲ ਕਰਨਾ ਜਾਂ ਇੰਸਟਾਲ ਕਰਨ ਦੇ ਰੂਪ ਦੇ ਵਿੱਚ ਲਿਆਉਣ ਦਾ ਜਿਹੜਾ ਗਿਆਨ ਹੈ ਨਾ ਉਹ ਤੁਹਾਨੂੰ ਹੋਣਾ ਚਾਹੀਦਾ ਹੈ, ਠੀਕ ਹੈ। ਇਹ ਸੁਰੱਖਿਆ ਸੰਬੰਧੀ ਨਿਯਮਾਂ ਦੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਠੀਕ ਹੈ। ਉਸ ਤੋਂ ਬਾਅਦ 'ਚੋਂ ਅਗਲਾ ਪੁਆਇੰਟ, ਜੋ ਸਾਨੂੰ ਜੋ ਸਾਨੂੰ ਜੋਬ ਲਿਖਣਾ ਸੀ ਉਰੇ, ਸੋਰੀ, ਇੱਥੇ ਨਾ ਜੋਬ ਲਿਖਿਆ ਜਾਊਗਾ, ਜੇ ਓ ਵੀ, ਜਾਂ ਜਿਹਨੂੰ ਨਾ ਜੋਬ, ਠੀਕ ਹੈ, ਜੋਬ ਸੀਗਾ। ਜੋ ਸਾਨੂੰ ਜੋਬ ਮਿਲੀ ਹੈ ਉਸਨੂੰ ਕਾਰਜ ਵਿੱਚ ਲਿਆਉਣ ਲਈ ਕਿਹਾ, ਠੀਕ ਹੈ। ਜੋ ਸਾਨੂੰ ਜੋਬ ਮਿਲੀ ਹੈ ਉਸਨੂੰ ਕਾਰਜ ਵਿੱਚ ਲਿਆਉਣ ਲਈ ਕਿਹਾ ਗਿਆ ਹੈ, ਠੀਕ ਹੈ। ਕਾਰਜ ਸਵੀਕਾਰਤ ਕਾਰਜ ਵਿਧੀ ਦਾ ਉਹੀ ਮਤਲਬ ਹੋ ਗਿਆ, ਜਿਹੜੀ ਵੀ ਆਪਾਂ ਨੂੰ ਜਿਵੇਂ ਜਿਵੇਂ ਤੁਹਾਨੂੰ ਇਹ ਇਹ ਜੋਬ ਜਿਹੜੀ ਮੈਂ ਆਹ ਜੋਬ ਲਿਖੀ ਹੈ ਨਾ, ਇਹ ਜੋਬ ਦਾ ਮਤਲਬ ਪਤਾ ਕੀ ਹੈਗਾ? ਇਹ ਜੋਬ ਦਾ ਮਤਲਬ ਕੀ ਹੈ? ਜੋ ਜਾਂ ਤੁਸੀਂ ਕੋਈ ਬੋਰਡ ਬਣਾ ਰਹੇ ਹੋਗੇ, ਠੀਕ ਹੈ, ਫਿਟਿੰਗ ਵਾਲਾ ਬੋਰਡ ਬਣਾ ਰਹੇ ਹੋ, ਜਾਂ ਤੁਸੀਂ ਫਿਟਿੰਗ ਕਰ ਰਹੇ ਹੋਗੇ, ਠੀਕ ਹੈ। ਤੁਹਾਨੂੰ ਕਹਿ ਤਾ ਵੀ ਇੱਕ ਦੋ ਕਮਰਿਆਂ ਦੀ ਭਾਈ ਫਿਟਿੰਗ ਕਰ ਦਿਓ, ਠੀਕ ਹੈ, ਉਹ ਉਹ ਤੁਹਾਡੇ ਕੀ ਤੁਹਾਡੇ ਵਾਸਤੇ ਉਹ ਕੀ ਹੋਊਗੀ? ਇੱਕ ਜੋਬ ਹੋਊਗੀ, ਠੀਕ ਹੈ। ਇੱਕ ਜੋਬ ਆਪਾਂ ਕੀ ਕਰਦੇ ਹਾਂ P S P C L ਦੇ ਵਿੱਚ, A L M, J E ਹੈ ਨਾ, ਜਾਂ ਜੋ ਵੀ ਆਪਾਂ ਪ੍ਰਾਈਵੇਟ ਹੈ ਨਾ ਨੌਕਰੀ ਕਰਦੇ ਹਾਂ, ਇੱਕ ਤਾਂ ਉਹ ਜੋਬ ਹੁੰਦੀ ਹੈਗੀ, ਠੀਕ ਹੈ। ਇੱਕ ਜੋਬ ਹੁੰਦੀ ਹੈ ਤੁਹਾਨੂੰ ਜੋ ਕੰਮ ਦਿੱਤਾ ਗਿਆ ਹੈ, ਠੀਕ ਹੈ। ਇਹ ਉਹ ਲਾਈਨ ਲਿਖੀ ਹੋਈ ਹੈ ਵੀ ਜੋ ਸਾਨੂੰ ਜੋਬ ਮਿਲੀ ਹੈ ਉਸਨੂੰ ਕਾਰਜ ਵਿੱਚ ਲਿਆਉਣ ਲਈ ਕਿਹਾ, ਠੀਕ ਹੈ। ਉਸ ਤੋਂ ਬਾਅਦ 'ਚੋਂ ਤੁਹਾਨੂੰ ਸੁਰੱਖਿਆ ਕਿਹੜੀਆਂ ਕਿਹੜੀਆਂ ਹੁੰਦੀਆਂ ਨੇਗੀਆਂ, ਠੀਕ ਹੈ। ਸੁਰੱਖਿਆ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? ਇੱਕ ਤਾਂ ਵਿਅਕਤੀਗਤ ਸੁਰੱਖਿਆ ਹੋਊਗੀ, ਠੀਕ ਹੈ, ਵਿਅਕਤੀਗਤ ਸੁਰੱਖਿਆ ਹੋਊਗੀ, ਠੀਕ ਹੈ। ਇੱਕ ਵਿਅਕਤੀਗਤ ਸੁਰੱਖਿਆ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ? ਹਾਂ ਸੌਰੀ, ਪਹਿਲਾ ਪੁਆਇੰਟ ਆਪਣਾ ਕੀ ਹੈ? ਵਿਅਕਤੀਗਤ ਸੁਰੱਖਿਆ। ਵਿਅਕਤੀਗਤ ਸੁਰੱਖਿਆ ਦਾ ਮਤਲਬ ਕੀ ਹੈਗਾ? ਵਿਅਕਤੀਗਤ ਸੁਰੱਖਿਆ ਦੇ ਵਿੱਚ ਕੀ ਕੁਛ ਆ ਗਿਆ ਤੁਹਾਡਾ? ਵਿਅਕਤੀਗਤ ਸੁਰੱਖਿਆ ਦੇ ਵਿੱਚ ਆ ਗਿਆ ਜੀ ਆਰਾਮਦਾਇਕ ਡਰੈਸ, ਠੀਕ ਹੈ। ਤੁਹਾਡੇ ਕੋਲ ਆਰਾਮਦਾਇਕ ਡਰੈਸ ਹੋਣੀ ਚਾਹੀਦੀ ਹੈਗਾ। ਆਰਾਮਦਾਇਕ ਡਰੈਸ ਦਾ ਮਤਲਬ ਕੀ ਹੈਗਾ? ਇਸ ਦਾ ਮਤਲਬ ਵੀ ਜ਼ਿਆਦਾ ਢਿੱਲੇ ਕੱਪੜੇ ਨਾ ਪਹਿਨੋ, ਜ਼ਿਆਦਾ ਟਾਈਟ ਵੀ ਨਾ ਪਹਿਨੋ, ਠੀਕ ਹੈ। ਇਹਦਾ ਸੌਖਾ ਜਿਹਾ ਮਤਲਬ ਹੈਗਾ ਪੂਰਾ, ਠੀਕ ਹੈ, ਪੂਰਾ ਆਰਾਮਦਾਇਕ ਰਹੋ, ਠੀਕ ਹੈ। ਆਰਾਮਦਾਇਕ ਡਰੈਸ ਦਾ ਮਤਲਬ ਕੀ ਹੈਗਾ? ਜ਼ਿਆਦਾ ਕੱਪੜੇ ਜਿਹੜੇ ਢਿੱਲੇ, ਠੀਕ ਹੈ, ਜਾਂ ਜ਼ਿਆਦਾ ਟਾਈਟ ਨਹੀਂ ਪਹਿਨਣੇ, ਠੀਕ ਹੈ, ਪੂਰੇ ਆਰਾਮਦਾਇਕ ਰਹਿਣਾ ਹੈਗਾ। ਓਕੇ, ਚਲੋ ਉਸ ਤੋਂ ਬਾਅਦ ਨੈਕਸਟ, ਠੀਕ ਹੈ, ਢਿੱਲੀ, ਓਕੇ, ਲੂਜ਼ ਕਹਿ ਦਿੰਦੇ ਜਿਹਨੂੰ ਆਪਾਂ, ਢਿੱਲੀ ਅਤੇ ਕਹਿੰਦਾ ਅਨਕੰਟਰੋਲ ਕਮੀਜ਼ ਨਾ ਪਹਿਨੋ, ਠੀਕ ਹੈ ਜੀ। ਜਿਵੇਂ ਕਿ ਕਹਿੰਦਾ ਗਲੇ ਦੇ ਵਿੱਚ ਪਰਨਾ ਪਾਉਣਾ, ਠੀਕ ਹੈ। ਜਦੋਂ ਵੀ ਆਪਾਂ ਵਰਕਸ਼ਾਪ ਦੇ ਵਿੱਚ ਜਾਂ ਕਿਤੇ ਵੀ ਹੈ ਨਾ ਕੋਈ ਆਪਾਂ ਆਪਣਾ ਵਰਕ ਕਰ ਰਹੇ ਹਾਂ ਹੈ ਨਾ, ਤਾਂ ਉਦੋਂ ਗਲੇ ਦੇ ਵਿੱਚ ਕੋਈ ਵੀ ਪਰਨਾ ਵਗੈਰਾ ਨਹੀਂ ਪਾਉਣਾ ਚਾਹੀਦਾ, ਠੀਕ ਹੈ। ਉਸ ਤੋਂ ਬਾਅਦ 'ਚੋਂ ਕਿਹੜੀ ਹੋਰ ਆਪਾਂ ਨੇ ਸੇਫਟੀ ਰੱਖਣੀ ਹੈਗੀ? ਬਿਨਾਂ ਜੁੱਤੇ ਪਹਿਨੇ, ਠੀਕ ਹੈ। ਉਸ ਤੋਂ ਬਾਅਦ 'ਚੋਂ ਅਗਲਾ ਪੁਆਇੰਟ ਕੀ ਹੈ ਤੁਹਾਡਾ? ਬਿਨਾਂ ਜੁੱਤੇ ਪਹਿਨੇ ਵਰਕਸ਼ਾਪ ਦੇ ਵਿੱਚ ਪ੍ਰਵੇਸ਼ ਨਾ ਕਰੋ। ਜਿਹੜੀਆਂ ਕਿੱਲਾਂ ਹੁੰਦੀਆਂ ਨੇ ਵਰਕਸ਼ਾਪ ਦੇ ਵਿੱਚ, ਉਹਨਾਂ ਤੋਂ ਕੀ ਕਰਨਾ ਤੁਸੀਂ ਨੇ? ਬਚਾਅ ਕਰਨਾ ਹੈ, ਠੀਕ ਹੈ। ਕਿੱਲਾਂ ਮੇਖਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਤੋਂ ਕੀ ਕਰਨਾ? ਬਚਾਅ ਕਰਨਾ ਹੈ। ਓਕੇ, ਗਹਿਣੇ ਕੰਮ ਵਾਲੇ ਸਥਾਨ 'ਤੇ ਨਾ ਪਹਿਨੋ, ਠੀਕ ਹੈ ਜੀ। ਗਹਿਣੇ ਜਿਹੜੇ ਆਪਾਂ ਪਾਉਂਦੇ ਹਾਂ ਨਾ, ਚੈਨ ਕਈ ਵਾਰ ਕੜਾ ਕੁੜਾ ਹੈ ਨਾ ਫਸ ਜਾਂਦਾ ਮਸ਼ੀਨਾਂ ਦੇ ਵਿੱਚ ਜਦੋਂ ਆਪਾਂ ਵਰਕ ਕਰਦੇ ਹਾਂ, ਤਾਂ ਜਿਹੜੇ ਗਹਿਣੇ ਨੇਗੇ ਉਹ ਕੰਮ ਵਾਲੇ ਸਥਾਨ 'ਤੇ ਨਾ ਪਹਿਨੋ, ਠੀਕ ਹੈ। ਜਿਵੇਂ ਤੁਹਾਡੇ ਕੋਲ ਘੜੀ ਹੋ ਗਿਆ, ਕੜਾ ਹੋ ਗਿਆ, ਠੀਕ ਹੈ, ਰਿੰਗ, ਚੈਨ ਆਦਿ ਜੋ ਵੀ ਤੁਸੀਂ ਪਹਿਨਦੇ ਹੋਗੇ ਉਹ ਵਰਕਸ਼ਾਪ ਦੇ ਵਿੱਚ ਪਹਿਨ ਕੇ ਨਹੀਂ ਜਾਣਾ ਤੁਸੀਂ ਨੇ, ਠੀਕ ਹੈ। ਚਲੋ ਉਸ ਤੋਂ ਬਾਅਦ 'ਚੋਂ ਨੈਕਸਟ ਆਪਾਂ ਸੇਫਟੀ, ਠੀਕ ਹੈ। ਨੈਕਸਟ ਤੁਹਾਡੇ ਕੋਲ ਆ ਗਿਆ ਜੀ ਦੁਰਘਟਨਾ, ਠੀਕ ਹੈ। ਦੁਰਘਟਨਾ ਕੀ ਹੁੰਦੀ ਹੈ? ਠੀਕ ਹੈ, ਤੁਸੀਂ ਤੁਹਾਨੂੰ ਈਜ਼ੀ ਲੱਗਦਾ ਹੋਊਗਾ, ਠੀਕ ਹੈ, ਪਰ ਆਪਾਂ ਸਟੈਪ ਬਾਈ ਸਟੈਪ ਚੱਲਾਂਗੇ, ਠੀਕ ਹੈ ਨਾ। ਆਪਾਂ ਸਟੈਪ ਬਾਈ ਸਟੈਪ ਚੱਲਾਂਗੇ, ਤੁਹਾਨੂੰ ਥੋੜ੍ਹਾ ਜਿਹਾ ਈਜ਼ੀ ਲੱਗਦਾ ਹੋਊਗਾ ਵੀ ਥੋੜ੍ਹਾ ਈਜ਼ੀ ਚੱਲ ਰਿਹਾ ਸਾਰਾ, ਹੈ ਨਾ। ਅਤੇ ਕਿਉਂਕਿ ਕੁਛ ਕੁ ਗੱਲਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਕੁਛ ਕੁ ਗੱਲਾਂ ਇਹਦੇ ਵਿੱਚੋਂ ਵੀ ਇੰਨੀਆਂ ਹੀ ਨਿਕਲ ਕੇ ਆਉਂਦੀਆਂ ਨੇ ਕਿ ਤੁਹਾਨੂੰ ਇੱਕ ਦੋ ਨੰਬਰ ਉਹ ਪੇਪਰ ਦੇ ਵਿੱਚ ਦਵਾ ਸਕਦੀਆਂ ਨੇ, ਠੀਕ ਹੈ। ਐਗਜ਼ਾਮੀਨਰ ਦਾ ਨਹੀਂ ਪਤਾ ਹੁੰਦਾ ਕਈ ਵਾਰ, ਠੀਕ ਹੈ ਨਾ, ਨੋਰਮਲ ਕੁਐਸਚਨ ਪਾ ਦਿੰਦਾ ਹੈਗਾ, ਠੀਕ ਹੈ। ਕਿਉਂਕਿ ਜੇ ਤੁਸੀਂ ਨੇ ਨਹੀਂ ਪੜ੍ਹੇ ਹੋਣਗੇ ਇਹ ਕੁਐਸਚਨ, ਹੈ ਨਾ, ਜਾਂ ਚੈਪਟਰ ਨਹੀਂ ਪੜ੍ਹੇ ਹੋਣਗੇ, ਕਿਉਂਕਿ ਪੇਪਰ ਦੇ ਵਿੱਚ ਜੇ ਤੁਸੀਂ ਇੱਕ ਦੋ ਨੰਬਰਾਂ 'ਤੇ ਰਹਿ ਜਾਂਦੇ ਹੋ ਨਾ, ਜਾਂ ਜਿਹੜੇ ਬੱਚੇ ਰਹਿੰਦੇ ਨੇਗੇ ਨਾ, ਉਹਨਾਂ ਨੂੰ ਪੁੱਛ ਕੇ ਦੇਖਿਓ ਮਿਹਨਤ ਹੈ ਨਾ ਕੀ ਹੁੰਦੀ ਹੈਗੀ। ਸੋ ਮੈਂ ਇਸ ਕਰਕੇ ਫਿਰ ਵਾਰ ਵਾਰ ਕਹਿੰਦਾ ਕਿ ਆਪਾਂ ਨੋਰਮਲ, ਠੀਕ ਹੈ ਨਾ, ਪੁਆਇੰਟ ਟੂ ਪੁਆਇੰਟ ਚੱਲਣਾ ਹੈਗਾ, ਠੀਕ ਹੈ। ਤਾਂ ਕਰਕੇ ਮੈਂ ਤੁਹਾਨੂੰ ਇਹ ਚੀਜ਼ਾਂ ਪੜ੍ਹਾ ਰਿਹਾ ਹੈਗਾ, ਠੀਕ ਹੈ। ਸੋ ਦੁਰਘਟਨਾ ਕਹਿੰਦਾ ਕੀ ਹੁੰਦੀ ਹੈ ਜੀ, ਠੀਕ ਹੈ। ਅਜਿਹੀ ਘਟਨਾ ਜਿਸ 'ਤੇ ਕੰਟਰੋਲ ਨਾ ਹੋਵੇ ਅਤੇ ਜੋ ਸਾਨੂੰ ਕੀ ਪਹੁੰਚਾਉਂਦੀ ਹੈਗੀ, ਨੁਕਸਾਨ ਪਹੁੰਚਾਉਂਦੀ ਹੈਗੀ, ਠੀਕ ਹੈ।
ਦੁਰਘਟਨਾ ਕੀ ਹੁੰਦੀ ਹੈ? ਅਜਿਹੀ ਘਟਨਾ ਹੁੰਦੀ ਹੈ ਕਿ ਜਿਸ 'ਤੇ ਸਾਡਾ ਕੰਟਰੋਲ ਨਾ ਹੋਵੇ, ਠੀਕ ਹੈ, ਅਤੇ ਜੋ ਸਾਨੂੰ ਕੀ ਕਰਦੀ ਹੈ? ਨੁਕਸਾਨ ਪਹੁੰਚਾਉਂਦੀ ਹੈ। ਜਿਸ ਤਰ੍ਹਾਂ ਕੰਟਰੋਲ ਦਾ ਮਤਲਬ ਕੀ ਹੈ? ਕਹਿੰਦਾ ਜਿਸ ਜਿਸ 'ਤੇ ਕਹਿੰਦਾ ਕੰਟਰੋਲ ਨਾ ਹੋਵੇ, ਠੀਕ ਹੈ। ਜਦੋਂ ਤੁਸੀਂ ਮੋਟਰਸਾਈਕਲ ਹੈ ਜਾਂ ਗੱਡੀ ਹੈ ਨਾ, ਸੌ ਜਾਂ ਡੇਢ ਸੌ 'ਤੇ ਚਾੜ੍ਹ ਲੈਂਦੇ ਹੋ, ਫਿਰ ਤੁਹਾਡਾ ਉੱਤੇ ਕੰਟਰੋਲ ਨਹੀਂ ਰਹਿੰਦਾ ਹੈ ਨਾ, ਫਿਰ ਕੀ ਹੋ ਜਾਂਦਾ ਜੀ? ਐਕਸੀਡੈਂਟ ਹੋ ਜਾਂਦਾ ਹੈਗਾ, ਜਿਹਨੂੰ ਤੁਸੀਂ ਕੀ ਕਹਿੰਦੇ ਹੋ? ਦੁਰਘਟਨਾ ਕਹਿੰਦੇ ਹੋ, ਠੀਕ ਹੈ। ਅਜਿਹੀ ਘਟਨਾ ਜਾਂ ਦੁਰਘਟਨਾ ਜਿਸ 'ਤੇ ਕੰਟਰੋਲ ਨਾ ਹੋਵੇ, ਉਹਨੂੰ ਅਸੀਂ ਕੀ ਕਹਿੰਦੇ ਜੀ? ਦੁਰਘਟਨਾ ਕਹਿੰਦੇ ਹਾਂ, ਠੀਕ ਹੈ। ਚਲੋ, ਦੁਰਘਟਨਾ ਦੇ ਲੱਛਣ ਕੀ ਹੁੰਦੇ ਨੇਗੇ? ਠੀਕ ਹੈ, ਅਗਲਾ ਪੁਆਇੰਟ ਕੀ ਹੈ? ਦੁਰਘਟਨਾ ਦੇ ਲੱਛਣ। ਅੱਖਾਂ ਦੀ ਦੀ ਹੈਗਾ, ਠੀਕ ਹੈ, ਅੱਖਾਂ ਦੀ ਰੋਸ਼ਨੀ ਚੱਲ ਜਾਣਾ, ਠੀਕ ਹੈ, ਸੁਣਨ ਦੀ ਸਮਰੱਥਾ ਜਿਹੜੀ ਸਮਾਪਤ ਹੋ ਜਾਣਾ, ਜਾਂ ਵਿਅਕਤੀ ਕੀ ਹੋ ਜਾਂਦਾ ਹੈਗਾ? ਅਪੰਗ ਹੋ ਜਾਂਦਾ ਹੈਗਾ, ਠੀਕ ਹੈ। ਅਪੰਗ ਦਾ ਮਤਲਬ ਅਪਾਹਿਜ ਹੋ ਜਾਂਦਾ ਹੈਗਾ, ਠੀਕ ਹੈ ਜੀ। ਇਹ ਚੀਜ਼ਾਂ ਹੁੰਦੀਆਂ ਨੇਗੀਆਂ ਅਤੇ ਐਡੀ ਕੋਈ ਲੋੜ ਹੈ ਨਹੀਂ ਯਾਦ ਰੱਖਣ ਦੀ, ਠੀਕ ਹੈ। ਤੁਹਾਨੂੰ ਪਤਾ ਹੀ ਹੈਗਾ ਦੁਰਘਟਨਾ ਦੇ ਨਾਲ ਕੀ ਕੀ ਹੋ ਜਾਂਦਾ ਹੈ ਨਾ। ਚਲੋ, ਉਸ ਤੋਂ ਬਾਅਦ ਚੋਂ ਕੀ ਹੈ ਜੀ ਅਗਲਾ ਪੁਆਇੰਟ ਤੁਹਾਡਾ? ਵਰਕਸ਼ਾਪ ਦੇ ਵਿੱਚ ਜਿਹੜੀ ਦੁਰਘਟਨਾ ਹੁੰਦੀ ਹੈਗੀ, ਉਹਦਾ ਕਾਰਨ ਕੀ ਹੁੰਦਾ ਹੈਗਾ, ਠੀਕ ਹੈ। ਵਰਕਸ਼ਾਪ ਦੇ ਵਿੱਚ ਜਿਹੜੀ ਤੁਹਾਡੀ ਦੁਰਘਟਨਾ ਹੈ, ਉਸ ਦੁਰਘਟਨਾ ਹੋਣ ਦਾ ਕਾਰਨ ਕੀ ਹੁੰਦਾ, ਠੀਕ ਹੈ। ਪਹਿਲਾ ਪੁਆਇੰਟ ਕੀ ਹੈਗਾ? ਮਨ ਨਾ ਲੱਗਣਾ, ਠੀਕ ਹੈ। ਪਹਿਲਾ ਪੁਆਇੰਟ ਕੀ ਹੈ? ਮਨ ਨਾ ਲੱਗਣਾ। ਦੂਸਰਾ ਪੁਆਇੰਟ ਕੀ ਹੈਗਾ? ਅਸਾਵਧਾਨੀ, ਠੀਕ ਹੈ। ਦੂਸਰਾ ਪੁਆਇੰਟ ਕੀ ਹੈਗਾ? ਅਸਾਵਧਾਨੀ ਹੈਗਾ, ਠੀਕ ਹੈ। ਅਸਾਵਧਾਨੀ ਦਾ ਮਤਲਬ ਕੀ ਹੈਗਾ? ਸਾਵਧਾਨੀ ਹਟੀ ਦੁਰਘਟਨਾ ਘਟੀ, ਠੀਕ ਹੈ। ਜਿੱਦਾਂ ਆਪਾਂ ਬੋਲਦੇ ਨਹੀਂ ਹੁੰਦੇ ਹੈਗੇ, ਠੀਕ ਹੈ, ਵੀ ਸਾਵਧਾਨੀ ਘਟੀ ਦੁਰਘਟਨਾ ਹਟੀ, ਸੌਰੀ ਹਟੀ ਘਟੀ, ਠੀਕ ਹੈ। ਸਾਵਧਾਨੀ ਨਹੀਂ ਕਰਦੇ ਹੈ ਨਾ ਤੁਸੀਂ, ਡਰਾਈਵਿੰਗ ਕਰਦੇ ਆ ਕੁਛ ਵੀ ਹੈ ਨਾ, ਵਰਕਸ਼ਾਪ ਦੇ ਵਿੱਚ ਮਸ਼ੀਨ ਚਲਾਉਂਦੇ ਆ, ਕੋਈ ਵੀ ਕੰਮ ਕਰਦੇ ਹੈ ਨਾ, ਤੁਸੀਂ ਸਾਵਧਾਨੀ ਨਹੀਂ ਵਰਤੋਗੇ ਤਾਂ ਕੀ ਹੋ ਜਾਊਗਾ? ਦੁਰਘਟਨਾ ਘਟ ਜਾਵੇਗੀ, ਠੀਕ ਹੈ। ਇਹ ਸਾਵਧਾਨੀ ਦਾ ਮਤਲਬ ਹੈਗਾ, ਠੀਕ ਹੈ। ਵਰਕਸ਼ਾਪ ਦੇ ਵਿੱਚ ਮਨ ਨਹੀਂ ਲੱਗਦਾ ਤੁਹਾਡਾ ਹੈ ਨਾ, ਮਨ ਕਿਤੇ ਹੋਰ ਫਿਰਦਾ ਹੁੰਦਾ ਹੈਗਾ, ਭਟਕਦਾ ਹੈ ਨਾ, ਪਟਿਆਲੇ ਚੰਡੀਗੜ੍ਹ ਫਿਰਦਾ ਹੁੰਦਾ ਮਨ, ਠੀਕ ਹੈ। ਤੁਸੀਂ ਉੱਧਰੋਂ ਜਾਂ ਕਿਤੇ ਕੋਈ ਵੀ ਕੰਮ ਕਰ ਰਹੇ ਹੁੰਦੇ ਹੋ ਹੈ ਨਾ, ਠੀਕ ਹੈ, ਜਾਂ ਕੋਈ ਤੁਸੀਂ ਫੀਡਿੰਗ ਕਰ ਰਹੇ ਹੋ ਨਾ, ਕੋਈ ਤਾਰ ਹੈ ਜਿਹੜੀ ਹੈ ਨਾ, ਕਿਸੇ ਨੂੰ ਹੋਰ ਹੀ ਫੜਨੀ ਕੋਈ ਤਾਰ ਹੁੰਦੀ ਹੋਰ ਹੈ ਨਾ, ਫੜ ਕੋਈ ਹੋਰ ਲੈਂਦੇ ਹੋਗੇ, ਠੀਕ ਹੈ। ਮਨ ਮਾਇੰਡ ਕਿਧਰੇ ਹੋਰ ਚੱਲਦਾ ਰਹਿੰਦਾ ਹੈ ਨਾ, ਤਾਂ ਕਰਕੇ ਵਰਕਸ਼ਾਪ ਦੇ ਵਿੱਚ ਕੀ ਹੁੰਦਾ ਹੈਗਾ, ਤੁਹਾਡੇ ਕੋਲ ਦੁਰਘਟਨਾ ਹੋ ਜਾਂਦੀ ਹੈ, ਠੀਕ ਹੈ। ਮਨ ਨਾ ਲੱਗਣਾ, ਇਹ ਵੀ ਇੱਕ ਦੁਰਘਟਨਾ ਹੋਣ ਦਾ ਕਾਰਨ ਹੈਗਾ, ਠੀਕ ਹੈ। ਚਲੋ, ਦੂਸਰਾ ਪੁਆਇੰਟ ਕੀ ਹੈਗਾ? ਦੂਸਰਾ ਪੁਆਇੰਟ ਕਹਿੰਦਾ ਜਲਦਬਾਜ਼ੀ, ਜਲਦਬਾਜ਼ੀ, ਠੀਕ ਹੈ। ਦੂਸਰਾ ਪੁਆਇੰਟ ਕੀ ਹੈ? ਜਲਦਬਾਜ਼ੀ ਹੈਗਾ, ਓਕੇ। ਜਲਦੀ ਜਲਦੀ ਕੰਮ ਕਰਨ ਦੇ ਨਾਲ ਵੀ ਦੁਰਘਟਨਾ ਹੋ ਜਾਂਦੀ ਹੈਗੀ, ਠੀਕ ਹੈ ਨਾ। ਆਪਾਂ ਕਹਿ ਦਿੰਦੇ ਹਾਂ ਵੀ ਇੱਕ ਘੰਟੇ ਦਾ ਕੰਮ ਹੈ ਤਾਂ ਦਸ ਮਿੰਟ ਦੇ ਵਿੱਚ ਹੀ ਨਿਬੇੜ ਦਿੰਦੇ ਹਾਂ, ਠੀਕ ਹੈ। ਜਾਂ ਮਸ਼ੀਨ ਨੂੰ ਆਪਾਂ ਜਲਦੀ ਹੈ ਨਾ ਸਪੀਡ ਹੈ ਜਿਹੜੀ ਉਹ ਓਵਰ ਕਰ ਲੈਂਦੇ ਹਾਂ ਜਾਂ ਵਧਾ ਲੈਂਦੇ ਹਾਂ ਸਪੀਡ, ਠੀਕ ਹੈ ਨਾ, ਤਾਂ ਵੀ ਕੀ ਹੁੰਦਾ ਹੈਗਾ, ਜਲਦੀ ਜਲਦੀ ਕੰਮ ਕਰਨ ਦੇ ਨਾਲ ਕੀ ਹੁੰਦਾ ਹੈਗਾ, ਤੁਹਾਡੇ ਕੋਲ ਦੁਰਘਟਨਾ ਜਿਹੜੀ ਹੈ ਨਾ ਉਹ ਵੀ ਹੋ ਜਾਂਦੀ ਹੈਗੀ, ਠੀਕ ਹੈ। ਉਸ ਤੋਂ ਅਗਲਾ ਪੁਆਇੰਟ ਤੁਹਾਡਾ ਕੀ ਹੈਗਾ?
ਠੀਕ ਹੈ। ਉਸ ਤੋਂ ਅਗਲਾ ਪੁਆਇੰਟ ਕੀ ਹੈਗਾ? ਅਗਿਆਨਤਾ, ਠੀਕ ਹੈ ਜੀ। ਅਗਿਆਨਤਾ ਦਾ ਮਤਲਬ ਕੀ ਹੈਗਾ? ਕੰਮ ਦਾ ਗਿਆਨ ਨਾ ਹੋਣਾ, ਠੀਕ ਹੈ ਜੀ। ਅਗਿਆਨਤਾ ਦਾ ਮਤਲਬ ਕੀ ਹੈ? ਕੰਮ ਦਾ ਗਿਆਨ ਨਾ ਹੋਣਾ, ਓਕੇ। ਉਸ ਤੋਂ ਬਾਅਦ ਚੋਂ ਨੈਕਸਟ ਪੁਆਇੰਟ ਹੈ ਤੁਹਾਡਾ ਸੁਰੱਖਿਅਤ ਔਜ਼ਾਰ, ਜਿਵੇਂ ਪਲਾਇਰ ਦਾ ਇਨਸੂਲੇਸ਼ਨ ਉਤਰਿਆ ਹੋਵੇ ਜਾਂ ਖਰਾਬ ਹੋਵੇ, ਠੀਕ ਹੈ। ਇਹ ਵੀ ਕੀ ਇੱਕ ਦੁਰਘਟਨਾ ਦਾ ਕਾਰਨ ਬਣਦਾ ਹੈਗਾ। ਜਿਹੜਾ ਤੁਹਾਡੇ ਕੋਲ ਪਲਾਇਰ ਹੁੰਦਾ ਹੈਗਾ, ਪਲਾਸ ਹੁੰਦਾ ਹੈਗਾ, ਠੀਕ ਹੈ, ਪਲਾਸ ਦੇ ਉੱਤੇ ਜਿਹੜੀ ਰਬੜ ਚੜ੍ਹੀ ਹੁੰਦੀ ਹੈਗੀ, ਠੀਕ ਹੈ। ਇਹ ਚੀਜ਼ ਨੋਟ ਕਰ ਲਿਓ, ਜਿਹੜੀ ਜਿਹੜੇ ਪਹਿਲੀ ਵਾਰ ਇਹ ਬੈਚ ਲੈ ਰਹੇ ਨੇ ਜਾਂ ਪਹਿਲੀ ਵਾਰ ਹੈ ਨਾ ਤਿਆਰੀ ਕਰ ਰਹੇ ਨੇ ਜਾਂ I T ਦੇ ਵਿੱਚ ਨਹੀਂ ਗਏ ਹੈਗੇ, ਜ਼ੀਰੋ ਲੈਵਲ ਹੈਗਾ, ਤਾਂ ਜਿਹੜਾ ਪਲਾਸ ਦੇ ਉੱਤੇ, ਪਲਾਰ ਦੇ ਸੋਰੀ ਪਲਾਇਰ ਦੇ ਉੱਤੇ, ਪਲਾਸ ਦੇ ਉੱਤੇ ਜਿਹੜੀ ਰਬੜ ਚੜ੍ਹੀ ਹੁੰਦੀ ਹੈ ਨਾ, ਉਹਨੂੰ ਤੁਸੀਂ ਕੀ ਕਹਿੰਦੇ ਹੋਗੇ? ਉਹਨੂੰ ਤੁਸੀਂ ਇਨਸੂਲੇਸ਼ਨ ਕਹਿੰਦੇ ਹੋਗੇ, ਠੀਕ ਹੈ। ਉਹਨੂੰ ਤੁਸੀਂ ਕੀ ਕਹਿੰਦੇ ਹੋਗੇ? ਉਹਨੂੰ ਤੁਸੀਂ ਇਨਸੂਲੇਸ਼ਨ ਕਹਿੰਦੇ ਹੋਗੇ, ਠੀਕ ਹੈ। ਇਹ ਗੱਲ ਯਾਦ ਰੱਖਿਓ, ਜਦੋਂ ਪਲਾਸ ਦੇ ਉੱਤੋਂ ਹੈ ਨਾ, ਪਲਾਇਰ ਦੇ ਉੱਤੇ ਇਨਸੂਲੇਸ਼ਨ ਉਤਰ ਉਤਰਿਆ ਹੋਊਗਾ ਜਿਹੜੇ ਦਾ ਹੈ ਨਾ, ਜਾਂ ਖਰਾਬ ਹੋਇਆ ਹੋ ਗਿਆ ਹੋਊਗਾ, ਠੀਕ ਹੈ। ਜਦੋਂ ਤੁਸੀਂ ਕੋਈ ਵੀ ਤਾਰ ਹੈ ਨਾ, ਜਾਂ ਉਹਦੇ ਤਾਰ ਦੇ ਕਨੈਕਸ਼ਨ ਕਰੋਗੇ ਜਿਹਦੇ ਵਿੱਚ ਦੀ ਕਰੰਟ ਚੱਲਦਾ ਹੋਊਗਾ, ਲਾਈਵ ਤਾਰ ਕਹਿੰਦੇ ਨੇ ਆਪਾਂ ਨੂੰ, ਠੀਕ ਹੈ, ਤਾਂ ਉੱਥੇ ਕੀ ਹੋਊਗਾ? ਤੁਹਾਨੂੰ ਜਿਹੜਾ ਕਰੰਟ ਹੈ ਨਾ, ਸ਼ੌਕ ਹੈ, ਉਹ ਲੱਗ ਸਕਦਾ ਹੈਗਾ, ਠੀਕ ਹੈ। ਤਾਂ ਕਰਕੇ ਇਹ ਵੀ ਕੀ ਇੱਕ ਵਰਕਸ਼ਾਪ ਦੇ ਵਿੱਚ ਦੁਰਘਟਨਾ ਦਾ ਕਾਰਨ ਬਣਦਾ ਹੈਗਾ, ਜਿਹਦੇ ਜਿਸ ਦਾ ਇਨਸੂਲੇਸ਼ਨ ਉਤਰਿਆ ਹੋਊਗਾ, ਠੀਕ ਹੈ ਨਾ, ਠੀਕ ਹੈ ਨਾ। ਜਿਵੇਂ ਉਸ ਤੋਂ ਬਾਅਦ ਚੋਂ ਜਿਵੇਂ ਉਸ ਤੋਂ ਬਾਅਦ ਚੋਂ ਕੀ ਹੈ, ਹਥੌੜੇ ਦਾ ਹੈਂਡਲ ਚਿਕਨਾ ਹੋਵੇ, ਠੀਕ ਹੈ। ਜਿਵੇਂ ਹਥੌੜੇ ਦਾ ਹੈਂਡਲ ਚਿਕਨਾ ਹੋਵੇ ਨਾ, ਹਥੌੜਾ ਪਿੱਛੇ ਨੂੰ ਨਿਕਲ ਜੇ, ਠੀਕ ਹੈ, ਸਿਰ ਸੁਰ ਪਾੜ ਦੇ, ਠੀਕ ਹੈ ਨਾ, ਤਾਂ ਕਰਕੇ ਇਹ ਵੀ ਕੀ ਇੱਕ ਦੁਰਘਟਨਾ ਦਾ ਕਾਰਨ ਹੈਗਾ, ਠੀਕ ਹੈ ਨਾ, ਠੀਕ ਹੈ। ਉਸ ਤੋਂ ਬਾਅਦ ਚੋਂ ਅਗਲਾ ਪੁਆਇੰਟ ਕੀ ਹੈ ਤੁਹਾਡੇ ਕੋਲੇ? ਸਾਵਧਾਨੀ, ਠੀਕ ਹੈ। ਕੋਈ ਵੀ ਕੰਮ ਕਰਨਾ ਤਾਂ ਪੂਰੀ ਨੌਲੇਜ ਦੇ ਨਾਲ ਕਰਨਾ ਚਾਹੀਦਾ ਹੈ, ਠੀਕ ਹੈ। ਸਾਵਧਾਨੀ ਕਿਹੜੀਆਂ ਕਿਹੜੀਆਂ ਹੋਣੀ ਚਾਹੀਦੀਆਂ ਨੇ ਤੁਹਾਡੀਆਂ? ਕੋਈ ਵੀ ਤੁਸੀਂ ਨੇ ਕੰਮ ਕਰਨਾ ਤਾਂ ਉਹ ਪੂਰੀ ਨੌਲੇਜ ਦੇ ਨਾਲ ਕਰਨਾ ਚਾਹੀਦਾ ਹੈਗਾ, ਠੀਕ ਹੈ।
ਠੀਕ ਹੈ ਨਾ। ਉਸ ਤੋਂ ਬਾਅਦ 'ਚੋਂ ਅਗਲਾ ਪੁਆਇੰਟ ਕੀ ਹੈਗਾ? ਕਿਸੇ ਵਿਅਕਤੀ ਨੂੰ ਬਿਜਲੀ ਦਾ ਝਟਕਾ, ਠੀਕ ਹੈ, ਝਟਕਾ ਨਹੀਂ ਝਟਕਾ ਲੱਗਣ 'ਤੇ ਤੁਰੰਤ ਮੇਨ ਸਵਿਚ ਬੰਦ ਕਰ ਦੇਣਾ ਚਾਹੀਦਾ ਹੈਗਾ, ਠੀਕ ਹੈ। ਇਹ ਅੱਪਰੇਂਟਿਸਸ਼ਿਪ ਦੇ ਵਿੱਚ ਕੁਐਸਚਨ ਆਇਆ ਸੀਗਾ, ਠੀਕ ਹੈ, ਵੀ ਕੀ ਕਰਨਾ ਚਾਹੀਦਾ ਹੈਗਾ, ਮੇਨ ਸਵਿਚ ਹੈ ਜਿਹੜੀ ਉਹ ਬੰਦ ਕਰ ਦੇਣੀ ਚਾਹੀਦੀ ਹੈਗੀ, ਠੀਕ ਹੈ। ਕਿਸੇ ਵਿਅਕਤੀ ਨੂੰ ਬਿਜਲੀ ਦਾ ਝਟਕਾ ਲੱਗਣ 'ਤੇ ਤੁਰੰਤ ਤੁਹਾਨੂੰ ਕੀ ਕਰਨਾ ਚਾਹੀਦਾ ਹੈਗਾ? ਮੇਨ ਸਵਿਚ ਹੈ ਜਿਹੜੀ ਉਹ ਬੰਦ ਕਰਨੀ ਚਾਹੀਦੀ ਹੈ। ਸਾਰਿਆਂ ਤੋਂ ਪਹਿਲਾ ਪੁਆਇੰਟ ਇਹ ਬਣਦਾ ਹੈਗਾ, ਠੀਕ ਹੈ, ਗੱਲ ਯਾਦ ਰੱਖਿਓ, ਓਕੇ। ਚਲੋ, ਸਵਿਚ ਨੂੰ ਸਦਾ ਫੇਸ, ਠੀਕ ਹੈ, ਆਹ ਵੀ ਲਾਈਨ ਹੈ ਜਿਹੜੀ, ਠੀਕ ਹੈ, ਜਿਹੜੀ ਆਹ ਲਾਈਨ ਹੈ ਨਾ, ਇਹ ਬਹੁਤ ਇੰਪੋਰਟੈਂਟ ਹੈਗੀ, ਠੀਕ ਹੈ। ਜਿਹੜੀ ਤੁਹਾਡੀ ਸਵਿਚ ਹੁੰਦੀ ਹੈਗੀ, ਸਵਿਚ ਨੂੰ ਸਦਾ ਫੇਸ ਤਾਰ 'ਤੇ ਲਗਾਉਣਾ ਚਾਹੀਦਾ ਹੈਗਾ, ਠੀਕ ਹੈ। ਫੇਸ ਤਾਰ ਦਾ ਮਤਲਬ ਕੀ ਹੈਗਾ? ਫੇਸ ਤਾਰ ਦਾ ਮਤਲਬ ਕੀ ਹੈਗਾ? ਜਿਹੜੀ ਤਾਰ ਦੇ ਵਿੱਚ ਤੁਹਾਡਾ ਕਰੰਟ ਚੱਲ ਰਿਹਾ ਹੈਗਾ, ਠੀਕ ਹੈ, ਇਹਨੂੰ ਅਸੀਂ ਲਾਈਵ ਤਾਰ ਵੀ ਕਹਿ ਦਿੰਦੇ ਹੈਗੇ, ਠੀਕ ਹੈ। ਲਾਈਵ ਕਿਉਂ ਕਹਿ ਦਿੰਦੇ ਅਸੀਂ ਇਹਨੂੰ? ਕਿਉਂਕਿ ਇਹਦੇ ਵਿੱਚ ਦੀ ਕਰੰਟ ਹੈ ਜਿਹੜਾ ਚੱਲਦਾ ਰਹਿੰਦਾ ਹੈਗਾ, ਠੀਕ। ਜਿੰਦਾ ਤਾਰ ਵੀ ਕਹਿ ਦਿੰਦੇ ਅਸੀਂ ਇਹਨੂੰ, ਹਿੰਦੀ ਦਾ ਵਰਡ ਹੈਗਾ ਜਿੰਦਾ, ਠੀਕ ਹੈ, ਜਿੰਦਾ ਤਾਰ ਵੀ ਕਹਿ ਦਿੰਦੇ ਅਸੀਂ ਫੇਸ ਤਾਰ ਨੂੰ, ਲਾਈਵ ਤਾਰ ਨੂੰ, ਠੀਕ ਹੈ। ਅਤੇ ਜਿਹੜੀ ਤੁਹਾਡੀ ਸਵਿਚ ਹੈਗੀ, ਠੀਕ ਹੈ, ਉਹ ਫੇਸ ਦੇ ਵਿੱਚ ਕਾਹਤੋਂ ਲਗਾਉਣੀ ਚਾਹੀਦੀ ਹੈਗੀ, ਫੇਸ ਤਾਰ ਦੇ ਨਾਲ ਕਾਹਤੋਂ ਕਨੈਕਟ ਹੋਣੀ ਚਾਹੀਦੀ ਹੈਗੀ, ਠੀਕ ਹੈ। ਤਾਂ ਫੇਸ ਤਾਰ ਦੇ ਨਾਲ ਜਾਂ ਲਾਈਵ ਤਾਰ ਦੇ ਨਾਲ ਕਨੈਕਟ ਕਾਹਤੋਂ ਹੋਣੀ ਚਾਹੀਦੀ ਹੈਗੀ? ਤਾਂ ਉਹ ਤੁਹਾਡੀ ਜਿਹੜੀ ਸਪਲਾਈ ਨੂੰ ਬੰਦ ਕਰ ਸਕੇ, ਠੀਕ ਹੈ। ਮੰਨ ਲਓ ਜੇ ਤੁਸੀਂ ਨੇ ਸਵਿੱਚ ਨੂੰ, ਠੀਕ ਹੈ, ਆਪਣੇ ਅਰਥ ਵਾਲੀ ਤਾਰ 'ਤੇ ਲਾਤਾ, ਠੀਕ ਹੈ, ਤਾਂ ਅਰਥ ਵਾਲੀ ਤਾਰ 'ਤੇ ਤਾਂ ਉਹ ਸਵਿੱਚ ਨੇ ਤਾਂ ਅੱਗੇ ਜਦੋਂ ਆਪਾਂ ਕੋਈ ਵੀ ਬੱਲਬ ਹੈ ਨਾ ਬੰਦ ਕਰਨਾ ਹੈਗਾ, ਠੀਕ ਹੈ, ਜਾਂ ਕੋਈ ਵੀ ਆਪਣਾ ਇਕਿਊਪਮੈਂਟ ਹੈਗਾ ਉਹ ਬੰਦ ਕਰਨਾ ਹੈ ਨਾ, ਤਾਂ ਉਹਨੇ ਬੰਦ ਹੀ ਨਹੀਂ ਕਰਨਾ। ਤਾਂ ਕਰਕੇ ਇਹ ਗੱਲ ਯਾਦ ਰੱਖਿਓ, ਬੰਦ ਕਿਵੇਂ ਕਰੋਗੇ? ਜਦੋਂ ਤੁਹਾਡੀ ਜਿਹੜੀ ਤਾਰ ਦੇ ਵਿੱਚ ਕਰੰਟ ਹੈਗਾ, ਠੀਕ ਹੈ, ਉਹਨੂੰ ਕੀ ਕਹਿੰਦੇ ਤੁਸੀਂ? ਫੇਸ ਤਾਰ ਕਹਿੰਦੇ ਹੋ ਜਾਂ ਲਾਈਵ ਤਾਰ ਕਹਿੰਦੇ ਹੋ, ਠੀਕ ਹੈ। ਤੁਹਾਡੀ ਸਵਿੱਚ ਹੈਗੀ, ਠੀਕ ਹੈ, ਉਹ ਲਾਈਵ ਤਾਰ ਦੇ ਸੀਰੀਜ਼ ਦੇ ਵਿੱਚ ਲੱਗਦੀ ਹੈਗੀ, ਇਹ ਵੀ ਗੱਲ ਯਾਦ ਰੱਖਿਓ, ਠੀਕ ਹੈ। ਲਾਈਵ ਤਾਰ ਦੇ ਸੀਰੀਜ਼ ਦੇ ਵਿੱਚ ਸਵਿੱਚ ਹੈ ਜਿਹੜੀ ਉਹ ਲਗਾਈ ਜਾਂਦੀ ਹੈਗੀ, ਜਾਂ ਸਵਿੱਚ ਨੂੰ ਸਦਾ ਹਮੇਸ਼ਾ ਫੇਸ ਤਾਰ 'ਤੇ ਹੀ ਅਸੀਂ ਲਗਾਉਂਦੇ ਹਾਂ, ਠੀਕ ਹੈ। ਇਹ ਗੱਲ ਇੰਪੋਰਟੈਂਟ ਹੈ, ਇਹਨੂੰ ਨੋਟ ਕਰ ਲਿਓ, ਧਿਆਨ ਨਾਲ ਯਾਦ ਰੱਖਿਓ, ਠੀਕ ਹੈ ਜੀ। ਚਲੋ ਹੁਣ ਅੱਗੇ ਚੱਲਦੇ ਆਪਾਂ ਆਪਣੇ ਅਗਲੇ ਨੈਕਸਟ ਗੱਲਾਂ ਬਾਤਾਂ 'ਤੇ, ਠੀਕ ਹੈ। ਚਲੋ।
ਚਲੋ ਆਹ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਨੇ ਤੁਹਾਡੇ ਲਈ, ਠੀਕ ਹੈ ਜੀ। ਆਹ ਚੀਜ਼ਾਂ ਕੋਈ ਅੱਪਰੇਂਟਿਸਸ਼ਿਪ ਦਾ ਪੇਪਰ ਦੇਣਾ, ਐਲ ਐਮ ਦਾ, lineman ਦਾ, ਇਸ ਦਾ, ਠੀਕ ਹੈ। ਆਹ ਚੀਜ਼ਾਂ ਬਹੁਤ ਇੰਪੋਰਟੈਂਟ ਨੇ ਤੁਹਾਡੇ ਲਈ, ਠੀਕ ਹੈ। ਇਹਦੇ ਵਿੱਚ ਕੁਐਸਚਨ ਆਏ ਸੀਗੇ ਪਿਛਲੀ ਵਾਰ ਅੱਪਰੇਂਟਿਸਸ਼ਿਪ ਦੇ ਪੇਪਰਾਂ ਦੇ ਵਿੱਚ, ਠੀਕ ਹੈ। ਸੁਰੱਖਿਆ ਚਿੰਨ੍ਹ ਦੇ ਬਾਰੇ ਗੱਲ ਕਰਾਂਗੇ ਆਪਾਂ। ਓਕੇ, ਸੁਰੱਖਿਆ ਚਿੰਨ੍ਹ ਦੇ ਬਾਰੇ ਗੱਲ ਕਰਾਂਗੇ ਜਿਹੜੇ ਕਿ ਵਰਕਸ਼ਾਪ ਦੇ ਬਾਹਰ ਲੱਗੇ ਹੁੰਦੇ ਨੇ, ਠੀਕ ਹੈ। ਵਰਕਸ਼ਾਪ ਦੇ ਬਾਹਰ ਲੱਗੇ ਹੁੰਦੇ ਨੇ। ਅੱਛਾ, ਵਰਕਸ਼ਾਪ ਦੇ ਬਾਹਰ ਹੁਣ ਕਿਉਂ ਲੱਗੇ ਹੁੰਦੇ ਨੇਗੇ? ਠੀਕ ਹੈ, ਵਰਕਸ਼ਾਪ ਦੇ ਬਾਹਰ ਕਾਹਤੋਂ ਲਾਉਂਦੇ ਆਪਾਂ? ਵਰਕਸ਼ਾਪ ਨੂੰ ਸਜਾਉਣ ਵਾਸਤੇ ਥੋੜ੍ਹੀ ਲਾਉਂਦੇ ਆਪਾਂ, ਠੀਕ ਹੈ। ਵਰਕਸ਼ਾਪ ਦੇ ਬਾਹਰ ਕਾਹਤੋਂ ਲਾਉਂਦੇ ਆਪਾਂ? ਠੀਕ ਹੈ, ਵਰਕਸ਼ਾਪ ਨੂੰ ਸਜਾਉਣ ਦੇ ਵਾਸਤੇ ਨਹੀਂ ਲਾਉਂਦੇ, ਠੀਕ ਹੈ। ਕਿਉਂ ਲਾਉਂਦੇ ਆ? ਕਿਉਂਕਿ ਜਿਹੜੇ ਅਨਪੜ੍ਹ ਵਿਅਕਤੀ ਨੇਗੇ ਉਹ ਉਹਨਾਂ ਚੀਜ਼ਾਂ ਨੂੰ ਦੇਖ ਕੇ ਸਮਝ ਸਕਣ, ਠੀਕ ਹੈ। ਸੁਰੱਖਿਆ ਚਿੰਨ੍ਹ ਦੀ ਆਪਾਂ ਵਰਤੋਂ, ਜੇ ਕਈ ਵਾਰ ਕੁਐਸਚਨ ਆ ਜਾਂਦਾ ਹੈਗਾ ਟੁੱਟਿਆ ਭੱਜਿਆ, ਠੀਕ ਹੈ, ਵੀ ਸੁਰੱਖਿਆ ਚਿੰਨ੍ਹ ਆਪਾਂ ਕਿਉਂ ਯੂਜ਼ ਕਰਦੇ ਹਾਂ, ਵਰਕਸ਼ਾਪ ਦੇ ਬਾਹਰ ਕਾਹਤੋਂ ਲੱਗੇ ਹੁੰਦੇ ਨੇ? ਕਿਉਂਕਿ ਜਿਹੜਾ ਅਨਪੜ੍ਹ ਵਿਅਕਤੀ ਹੈ, ਠੀਕ ਹੈ, ਉਹ ਉਹਨਾਂ ਨੂੰ ਦੇਖ ਕੇ ਸਮਝ ਸਕੇ ਜਾਂ ਉਹਨੂੰ ਸਮਝ ਲੱਗ ਸਕੇ, ਠੀਕ ਹੈ, ਵੀ ਅੱਗੇ ਅਸੀਂ ਨੇ ਵੀ ਅੱਗੇ ਹੈ ਨਾ ਜਿਹੜਾ ਤੁਹਾਡਾ ਸੁਰੱਖਿਆ ਚਿੰਨ੍ਹ ਹੈਗਾ ਉਹਨੂੰ ਦੇਖ ਕੇ, ਠੀਕ ਹੈ, ਵੀ ਇਹ ਮਨਾਹੀ ਵਾਲਾ ਚਿੰਨ੍ਹ ਹੈ, ਹੈ ਨਾ, ਜਾਂ ਐਂਟਰ ਹੋਣ ਵਾਲਾ ਚਿੰਨ੍ਹ ਹੈਗਾ, ਠੀਕ ਹੈ। ਕਈ ਵਾਰ ਤੁਸੀਂ ਨੇ ਜਿਵੇਂ ਡੋਰ 'ਤੇ ਦੇਖਿਆ ਹੋਊਗਾ ਨਾ, ਜਾਂ ਕੈਫੇ ਬਾਰ 'ਤੇ ਜਾਂ ਕੁਛ ਵੀ ਹੈ ਨਾ, ਕਿਤੇ ਵੀ ਦੇਖਿਆ ਹੋਊਗਾ ਤੁਸੀਂ ਨੇ ਅੰਦਰ ਜਾਣਾ ਮਨ੍ਹਾ ਜਾਂ ਇਹ ਚੀਜ਼ ਕਰਨੀ ਮਨ੍ਹਾ ਹੈ ਨਾ, ਜਾਂ ਇਹ ਚੀਜ਼ ਲੈ ਕੇ ਅੰਦਰ ਆਉਣਾ ਹੈਗਾ, ਠੀਕ ਹੈ, ਜਾਂ ਇਹ ਲੈ ਕੇ ਨਹੀਂ ਆਉਣਾ ਨਾ, ਇੰਨੀਆਂ ਚੀਜ਼ਾਂ ਲੱਗੀਆਂ ਹੁੰਦੀਆਂ ਨੇ, ਠੀਕ ਹੈ। ਤਾਂ ਉਹਨਾਂ ਵਾਸਤੇ ਸੀਗਾ, ਅਨਪੜ੍ਹ ਵਿਅਕਤੀਆਂ ਨੂੰ ਸਮਝਾਉਣ ਵਾਸਤੇ ਹੁੰਦਾ ਹੈਗਾ, ਠੀਕ ਹੈ। ਜੇ ਜਿਹੜਾ ਵਿਅਕਤੀ ਪੜ੍ਹਿਆ ਹੁੰਦਾ ਹੈ ਨਾ, ਚਲੋ ਉਹ ਤਾਂ ਇੰਗਲਿਸ਼ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ ਇੱਥੇ ਲਿਖਿਆ ਹੋਊਗਾ ਤਾਂ ਉਹ ਸਮਝ ਹੀ ਜਾਊਗਾ ਹੈ ਨਾ ਪੜ੍ਹ ਕੇ ਵੀ ਹਾਂ ਇਹ ਚੀਜ਼ ਨਹੀਂ ਐਂਟਰ ਕਰਨੀ ਜਾਂ ਆਪਾਂ ਨੇ ਕੁਛ ਵੀ ਨਹੀਂ ਕਰਨਾ ਹੈ ਨਾ, ਤਾਂ ਉਹ ਚੀਜ਼ਾਂ ਵਾਸਤੇ ਹੁੰਦਾ ਹੈਗਾ। ਸੋ ਉਸ ਤੋਂ ਬਾਅਦ 'ਚੋਂ ਜਿਹੜੇ ਤੁਹਾਡੇ ਸੁਰੱਖਿਆ ਚਿੰਨ੍ਹ ਹੁੰਦੇ ਨੇ ਜੀ, ਠੀਕ ਹੈ ਜੀ, ਇਹ ਚਾਰ ਪ੍ਰਕਾਰ ਦੇ ਹੁੰਦੇ ਨੇ, ਠੀਕ ਹੈ। ਜਿਹੜੇ ਸੁਰੱਖਿਆ ਚਿੰਨ੍ਹ ਹੁੰਦੇ ਨੇਗੇ ਇਹ ਚਾਰ ਪ੍ਰਕਾਰ ਦੇ ਹੁੰਦੇ ਨੇ, ਠੀਕ ਹੈ। ਪਹਿਲੀ ਗੱਲ ਤਾਂ ਇਹ ਯਾਦ ਰੱਖਿਓ, ਠੀਕ ਹੈ। ਪਹਿਲੀ ਗੱਲ ਇਹ ਯਾਦ ਰੱਖਣੀ ਕਿ ਜਿਹੜੇ ਸੁਰੱਖਿਆ ਚਿੰਨ੍ਹ ਨੇ ਉਹ ਚਾਰ ਪ੍ਰਕਾਰ ਦੇ ਹੁੰਦੇ ਨੇਗੇ। ਪਹਿਲਾ ਚਿੰਨ੍ਹ ਹੈ ਜਿਹੜਾ ਉਹ ਕਿਹੜਾ ਹੁੰਦਾ ਜੀ? ਪ੍ਰੋਹਿਬਿਟਿਵ, ਪ੍ਰੋਹਿਬਿਟਿਵ ਸਾਈਨ, ਜਿਹਨੂੰ ਤੁਸੀਂ ਕਹਿੰਦੇ ਹੋ ਮਨਾਹੀ ਵਾਲੇ ਚਿੰਨ੍ਹ, ਠੀਕ ਹੈ। ਆਪਾਂ ਇਕੱਲੇ ਇਕੱਲੇ ਚਿੰਨ੍ਹ ਬਾਰੇ ਪੂਰਾ ਡਿਸਕਸ਼ਨ ਕਰਾਂਗੇ ਨੀਚੇ, ਠੀਕ ਹੈ। ਕਿਹੜਾ ਚਿੰਨ੍ਹ ਕਿਵੇਂ ਹੁੰਦਾ ਹੈਗਾ, ਕਿਹੜਾ ਆਕਾਰ ਕਿਹੋ ਜਿਹਾ ਹੁੰਦਾ, ਰੰਗ ਕਿਹੋ ਜਿਹਾ ਹੁੰਦਾ ਕਿਸੇ ਦਾ, ਠੀਕ ਹੈ, ਸਾਰਾ ਦੇਖਾਂਗੇ ਆਪਾਂ।
ਤਾਂ ਪਹਿਲਾ ਚਿੰਨ੍ਹ ਜਿਹੜਾ ਹੈ ਮਨਾਹੀ ਵਾਲਾ ਚਿੰਨ੍ਹ ਹੈਗਾ, ਪ੍ਰੋਹਿਬਿਟਿਵ ਸਾਈਨ ਕਹਿੰਦੇ, ਠੀਕ ਹੈ। ਦੂਸਰਾ ਚਿੰਨ੍ਹ ਮੰਡੇਟਰੀ ਸਾਈਨ ਹੁੰਦਾ ਤੁਹਾਡਾ, ਜਿਹਨੂੰ ਤੁਸੀਂ ਆਵੇਸ਼ਤਮਕ ਚਿੰਨ੍ਹ ਕਹਿੰਦੇ ਹੋਗੇ, ਠੀਕ ਹੈ। ਮੰਡੇਟਰੀ ਨੂੰ ਮੰਡੇਟਰੀ ਨੂੰ ਮਤਲਬ ਕੀ ਹੁੰਦਾ ਹੈਗਾ? ਜ਼ਰੂਰੀ, ਠੀਕ ਹੈ। ਇਹਨੂੰ ਤੁਸੀਂ ਜ਼ਰੂਰੀ ਵੀ ਕਹਿ ਸਕਦੇ ਹੋਗੇ। ਆਵੇਸ਼ ਹੈ ਜਿਹੜਾ ਉਹ ਆਵੇਸ਼ਤਮਕ ਚਿੰਨ੍ਹ ਹੈ ਨਾ ਜਿਹੜਾ ਆਵੇਸ਼ਤਮਕ ਹੈਗਾ, ਇਹ ਹਿੰਦੀ ਦਾ ਵਰਡ ਹੈਗਾ, ਠੀਕ ਹੈ। ਇਹਨੂੰ ਤੁਸੀਂ ਜ਼ਰੂਰੀ ਵੀ ਕਹਿ ਸਕਦੇ ਹੋਗੇ, ਠੀਕ ਹੈ, ਵੀ ਇਹ ਲਾਜ਼ਮੀ ਚਿੰਨ੍ਹ ਜਾਂ ਜ਼ਰੂਰੀ ਚਿੰਨ੍ਹ ਹੈਗਾ, ਸੌਰੀ ਜ਼ਰੂਰੀ ਜਾਂ ਇਹਨੂੰ ਆਪਾਂ ਲਾਜ਼ਮੀ ਵੀ ਕਹਿ ਸਕਦੇ ਹਾਂ, ਠੀਕ ਹੈ। ਇਹਨੂੰ ਤੁਸੀਂ ਲਾਜ਼ਮੀ ਵੀ ਲਿਖ ਸਕਦੇ ਹੋ ਤੇ ਜ਼ਰੂਰੀ ਵੀ ਲਿਖ ਸਕਦੇ ਹੋ, ਠੀਕ ਹੈ। ਜਿਹੜਾ ਮੈਂਡੇਟਰੀ ਸਾਈਨ ਹੈਗਾ, ਆਵੇਸ਼ਤਮਕ ਚਿੰਨ੍ਹ ਕਹਿੰਦੇ ਹੋ, ਓਕੇ। ਉਸ ਤੋਂ ਬਾਅਦ ਥ੍ਰੀ ਵਾਰਨਿੰਗ ਸਾਈਨ ਹੈ ਜਿਹੜਾ, ਉਹਨੂੰ ਤੁਸੀਂ ਕੀ ਕਹਿੰਦੇ ਹੋਗੇ? ਪੰਜਾਬੀ ਦੇ ਵਿੱਚ ਚੇਤਾਵਨੀ ਚਿੰਨ੍ਹ ਕਹਿੰਦੇ ਹੋਗੇ, ਠੀਕ ਹੈ ਜੀ। ਚਾਰ ਨੰਬਰ ਤੇ ਜਿਹੜਾ ਸਾਈਨ ਆ ਜਾਂਦਾ ਤੁਹਾਡੇ ਕੋਲੇ, ਉਹ ਹੁੰਦਾ ਜੀ ਇਨਫੋਰਮੇਸ਼ਨ ਸਾਈਨ, ਠੀਕ ਹੈ, ਜਿਹਨੂੰ ਤੁਸੀਂ ਸੂਚਨਾ ਚਿੰਨ੍ਹ ਕਹਿੰਦੇ ਹੋ ਜਾਂ ਸੂਚਨਾਤਮਕ ਚਿੰਨ੍ਹ ਕਹਿੰਦੇ ਹੋ ਇਹਨੂੰ, ਠੀਕ ਹੈ। ਇਨਫੋਰਮੇਸ਼ਨ ਸਾਈਨ ਨੂੰ ਤੁਸੀਂ ਕੀ ਕਹਿੰਦੇ ਹੋਗੇ? ਸੂਚਨਾ ਚਿੰਨ੍ਹ ਕਹਿੰਦੇ ਹੋ ਜਾਂ ਇਹਨੂੰ ਤੁਸੀਂ ਸੂਚਨਾਤਮਕ ਚਿੰਨ੍ਹ ਕਹਿੰਦੇ ਹੋਗੇ, ਠੀਕ ਹੈ। ਯਾਦ ਰੱਖਿਓ, ਇਹਨੂੰ ਤੁਸੀਂ ਸੂਚਨਾਤਮਕ ਚਿੰਨ੍ਹ ਵੀ ਕਹਿ ਸਕਦੇ ਹੋ, ਇਕੱਲਾ ਸੂਚਨਾ ਚਿੰਨ੍ਹ ਵੀ ਕਹਿ ਸਕਦੇ ਹੋ, ਜਿਹੜਾ ਇਨਫੋਰਮੇਸ਼ਨ ਸਾਈਨ ਹੈ, ਓਕੇ। ਚਲੋ।